ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਗੱਲ ਕਰਦੇ ਹਾਂ ਆਪਾਂ ਝੋਨੇ ਤੇ ਬਾਸਪਤੀ ਉੱਪਰ ਸਪਰੇਅ ਦੀ। ਬਈ ਵੈਸੇ ਤਾਂ ਹਰੇਕ ਕੰਪਨੀ, ਅਲੱਗ-ਅਲੱਗ ਕੰਪਨੀਆਂ ਦੀਆਂ ਵੈਸੇ ਬਹੁਤ ਦਵਾਈਆਂ ਆ ਰਹੀਆਂ ਨੇ ਹੁਣ ਦੇ ਟਾਈਮ 'ਚ। ਮੰਨ ਕੇ ਚੱਲੋ ਹੁਣ ਕੋਰਟੇਵਾ ਕੰਪਨੀ ਦੀ ਹੈਪੀ ਵੈਨ ਆ ਰਹੀ ਹੈ, ਸਟੰਟਾ ਦੀ ਅਨਸੀਬੀਓ ਆ ਰਹੀ ਹੈ, ਇੱਕ ਬੈਸਟ ਐਗਰੋ ਲਾਈਫ ਲਿਮਟਿਡ ਵਾਲਿਆਂ ਦੀ ਦਵਾਈ ਆਈ ਹੈ ਤੇਲੇ, ਉਹਦੇ ਵਿੱਚ ਤਿੰਨ ਕੁ ਟੈਕਨੀਕਲ ਨੇ, ਤੇਲਾ ਅਤੇ ਚੈਸ ਅਤੇ ਇੱਕ ਨਿਕ ਬਲਾਸਟ ਦੀ। ਹਰੇਕ ਕੰਪਨੀ ਅਲੱਗ-ਅਲੱਗ ਪ੍ਰੋਡਕਟ ਬਣਾਉਂਦੀ ਹੈ, ਦੋ ਦੋ ਤਿੰਨ ਤਿੰਨ ਟੈਕਨੀਕਲ ਮਿਕਸ ਕਰਦੀ ਹੈ। ਹੁਣ ਦੇ ਟਾਈਮ 'ਚ ਤੁਸੀਂ ਦੇਖਣਾ ਵੀ ਆਪਦੇ ਖੇਤ ਦੇ ਵਿੱਚ ਵੀ ਪ੍ਰੋਬਲਮ ਕੀ ਹੈ। ਹੁਣ ਜ਼ਿਆਦਾਤਰ ਦੇਖ ਰਹੇ ਹਾਂ ਆਪਾਂ ਵੀ ਚਿੱਟਾ ਤੇਲਾ ਵਿੱਚ ਝੋਨੇ ਦੇ ਦਿਖਾਈ ਦੇ ਰਿਹਾ। ਜਿੱਥੇ ਜ਼ਿਆਦਾ ਪਾਣੀ ਖੜ੍ਹੇ ਸੀ ਵੀਰ ਜੀ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਹੈ। ਜਿੱਥੇ ਮੰਨ ਕੇ ਚੱਲੋ ਪਾਣੀ ਘੱਟ ਖੜ੍ਹਿਆ, ਉੱਥੇ ਤੇਲਾ ਬਹੁਤ ਘੱਟ ਹੈ। ਜਿੱਥੇ ਜ਼ਿਆਦਾ ਥਾਵਾਂ ਨੀਵੀਆਂ ਸੀ, ਉਸ ਖੇਤਾਂ 'ਚ ਜ਼ਿਆਦਾ ਤੇਲਾ ਥੋੜ੍ਹਾ ਜਿਹਾ। ਤੁਸੀਂ ਉੱਥੇ ਦੋ ਟੈਕਨੀਕਲ ਕਰ ਸਕਦੇ ਹੋ, ਚੈਸ ਅਤੇ ਉਸੀਨ ਨੂੰ ਮਿਕਸ ਕਰਕੇ, ਜਾਂ ਬਾਏ ਬਾਏ ਨੇਮ ਆਉਂਦੀ ਹੈ ਪੈਕਸਾਲੋਨ, ਤੁਸੀਂ ਉਹਦੀ ਸਪਰੇਅ ਕਰ ਸਕਦੇ ਹੋ।